Jagbani ਟੀਵੀ ਦੇਖ ਰਹੇ ਹੋ ਤੁਸੀਂ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅਸ਼ਵਨੀ ਸ਼ਰਮਾ ਜੀ ਮੌਜੂਦ ਨੇ। ਸ਼ਰਮਾ ਜੀ, ਵਿਧਾਨ ਸਭਾ ਇਜਲਾਸ ਹੋਇਆ ਹੈਗਾ, ਕਿਸਾਨਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ ਹੈਗੀ ਹੈ, ਤੁਸੀਂ ਕਿਵੇਂ ਦੇਖਦੇ ਹੈਗੇ?
ਨਹੀਂ, ਇਹਦੀ ਸ਼ੁਰੂਆਤ ਅੱਜ ਬੜੀ ਅਜੀਬ ਜਿਹੀ ਲੱਗੀ ਹੈ। ਰਾਜਪਾਲ ਜੀ ਦਾ ਭਾਸ਼ਣ ਸੀ ਔਰ ਰਾਜਪਾਲ ਦੇ ਭਾਸ਼ਣ ਦੇ ਅੰਦਰ ਵਿਰੋਧ ਕਰਨਾ, ਇੱਕ ਦੋ ਮਿੰਟ ਆਪਣੀ ਗੱਲ ਨੂੰ ਕਹਿਣ ਤੋਂ ਬਾਅਦ ਮੈਨੂੰ ਲੱਗਦਾ ਹੈ ਕਾਂਗਰਸ ਨੂੰ ਧਿਆਨ ਨਾਲ ਸੁਣਨਾ ਚਾਹੀਦਾ। ਲੇਕਿਨ ਇਹ ਨਵੀਆਂ ਪਰੰਪਰਾਵਾਂ ਕਾਂਗਰਸ ਨੇ ਸ਼ੁਰੂ ਕਰਤੀਆਂ ਕਿ ਕੇਂਦਰ ਦੇ ਅੰਦਰ ਰਾਸ਼ਟਰਪਤੀ ਦੇ ਸੰਬੋਧਨ ਦਾ ਬਾਈਕਾਟ ਕਰਦੇ ਨੇ, ਇੱਥੇ ਰਾਜਪਾਲ ਨੂੰ ਆਪਣੀ ਗੱਲਬਾਤ ਕਹਿਣ ਦਾ ਮੌਕਾ ਨਹੀਂ ਮਿਲਿਆ। ਇਹ ਠੀਕ ਹੈ ਕਿ ਰਾਜਪਾਲ ਨੇ ਉਹੀ ਬੋਲਣਾ ਸੀ ਜੋ ਸਰਕਾਰ ਨੇ ਲਿਖ ਕੇ ਦਿੱਤਾ, ਲੇਕਿਨ ਇੱਕ ਪਰੰਪਰਾ ਬਣੀ ਹੈ, ਸੁਣਨਾ ਚਾਹੀਦਾ ਸੀ, ਡਿਬੇਟ ਦੇ ਅੰਦਰ ਗੱਲਬਾਤ ਕਰਨੀ ਚਾਹੀਦੀ ਸੀ। ਲੇਕਿਨ ਇਹ ਗਲਤ ਪਰੰਪਰਾਵਾਂ ਪੈ ਰਹੀਆਂ। ਔਰ ਇਹ ਕਾਂਗਰਸ ਕਦੋਂ ਦੀ ਕਿਸਾਨਾਂ ਦੀ ਹਿਤੈਸ਼ੀ ਹੋ ਗਈ? ਕਾਂਗਰਸ ਦੇ ਯੂਪੀਏ ਦੇ ਸ਼ਾਸਨ ਦੇ ਅੰਦਰ ਕਿਸਾਨਾਂ ਲਈ ਕੀਤੇ ਕੰਮ ਤੇ ਮੋਦੀ ਦੇ 10 ਸਾਲਾਂ ਦੇ ਕੀਤੇ ਕੰਮਾਂ ਨੂੰ ਇੱਕ ਆਹਮਣੇ ਸਾਹਮਣੇ ਰੱਖ ਕੇ ਡਿਬੇਟ ਕਰ ਲਓ। ਅੱਜ ਕ੍ਰਿਸ਼ੀ ਬਜਟ ਚਾਰ ਗੁਣਾ ਵਧਿਆ ਹੋਇਆ।
ਰਾਹੁਲ ਗਾਂਧੀ ਕਹਿੰਦੇ ਨੇ ਜੇ ਯੂਪੀਏ ਆਂਦੀ ਹੈ ਤਾਂ ਅਸੀਂ MSP ਦੇ ਦਾਂਗੇ।
ਅੱਜ ਸਨਮਾਨ ਨਿਧੀ ਮਿਲਦੀ ਹੈ। MSP ਤੇ ਅੱਗੇ ਇੱਕ ਇੱਕ ਦਾਣਾ ਚੁਕੋ ਰਿਹਾ। ਇਹੀ ਲੋਕ ਕਹਿ ਰਹੇ ਸੀ ਕਿ ਮੰਡੀਆਂ ਬੰਦ ਹੋ ਜਾਣੀਆਂ, ਇਹੀ ਲੋਕ ਭਰਮ ਫੈਲਾ ਰਹੇ ਸੀ ਕਿ ਤੁਹਾਡਾ ਦਾਣਾ ਨਹੀਂ ਚੁੱਕਿਆ ਜਾਣਾ। ਚੁਕੋਈਆਂ ਨਹੀਂ ਫਸਲਾਂ ਲਗਾਤਾਰ ਬਚੋਈਆਂ।
ਤੇ ਫਿਰ ਕਿਸਾਨ ਕਿਉਂ ਬੈਠਾ ਬੋਲ?
ਅਰੇ ਕਿਸਾਨ ਜਿਹੜਾ ਹੈ, ਉਹਨਾਂ ਦੀਆਂ ਕੁਝ ਜਾਇਜ਼ ਮੰਗਾਂ ਹੈ ਜਾਂ ਜੋ ਵੀ ਹੈ, ਸਰਕਾਰ ਜਦ ਚਰਚਾ ਲਈ ਤਿਆਰ ਹੈ। ਕਿਸਾਨ ਨੂੰ ਅੰਦੋਲਨ ਕਰਨ ਦਾ ਅਧਿਕਾਰ ਹੈ, ਪਰ ਉਹਦੇ ਕਰਤੱਵ ਵੀ ਹੈਗੇ ਆ। ਉੱਥੇ ਜਿਹੜੇ ਲੋਕ ਘੁਸ ਜਾਂਦੇ ਨੇ, ਸ਼ਰਾਰਤੀ ਲੋਕ ਜਿਹੜੇ ਘੁਸਦੇ, ਉਹਨਾਂ ਦੇ ਉੱਤੇ ਨਜ਼ਰ ਕਿਹਨੇ ਰੱਖਣੀ ਹੈ? ਜਿਹੜੇ ਦੇਸ਼ ਵਿਰੋਧੀ ਨਾਅਰੇ ਲਵਾਉਂਦੇ ਨੇ, ਉਹਨਾਂ 'ਤੇ ਨਜ਼ਰ ਕਿਹਨੇ ਰੱਖਣੀ ਹੈ? ਜੇ ਅੰਦੋਲਨ ਦਾ ਅਧਿਕਾਰ ਹੈ ਤੇ ਕਰਤੱਵ ਨਿਭਾਉਣ ਦਾ ਵੀ ਅਧਿਕਾਰ ਹੈ। ਉੱਥੇ ਅਮਨ ਸ਼ਾਂਤੀ ਭਾਈ ਉਹ ਦੂਜੇ ਤਰੀਕੇ ਨਾਲ ਅਮਨ ਵਾਲਾ ਅੰਦੋਲਨ ਹੋਏ। ਇਸ ਕਰਕੇ ਅੰਦੋਲਨ ਕਰਨ, ਲੇਕਿਨ ਵਾਰਤਾ ਦੁਆਰਾ ਹੀ ਹੱਲ ਹੋਣਾ। ਜਦ ਸਰਕਾਰ ਚੱਲ ਕੇ ਤੁਹਾਡੇ ਕੋਲ ਆ ਰਹੀ ਹੈ, ਵਾਰਤਾ ਦਾ ਦਰਵਾਜ਼ੇ ਬੰਦ ਨਹੀਂ ਹੋਣੇ ਚਾਹੀਦੇ, ਖੁੱਲ੍ਹੇ ਰਹਿਣੇ ਚਾਹੀਦੇ।
ਜੀ, ਤੁਸੀਂ ਹਰਿਆਣੇ ਦਾ ਰਵੱਈਆ ਕਿਵੇਂ ਦੇਖਦੇ ਹੈਗੇ ਹੋ ਫਿਰ?
ਹਰਿਆਣਾ 14 ਫਸਲਾਂ ਦੇ ਉੱਤੇ MSP ਦੇ ਰਿਹਾ। ਇਹ ਚੁਟਕੀਆਂ ਵਜਾ ਕੇ MSP ਦੇ ਕੇ ਵੋਟਾਂ ਲੈ ਕੇ ਆਏ ਆ ਲੋਕਾਂ ਕੋਲੋਂ। ਇਹਨਾਂ ਨੂੰ ਗੱਲ ਕਰਨ ਦਾ ਅਧਿਕਾਰ ਉਸ ਵੇਲੇ ਜਦੋਂ 14 ਫਸਲਾਂ ਦੇ ਉੱਤੇ ਮੇਰੇ ਪੰਜਾਬ ਦੇ ਕਿਸਾਨ ਨੂੰ MSP ਦੇ ਦੇਣਗੇ।
ਤੇ ਤੁਸੀਂ ਕਿਵੇਂ ਦੇਖਦੇ ਹੋ ਜੋ ਬੈਰੀਗੇਟਿੰਗ ਕੀਤੀ ਗਈ ਹੈ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਅਸ਼ਵਨੀ ਜੀ? ਤੁਸੀਂ ਖੇਤਰੀ ਪਾਰਟੀ ਨਾਲ ਵੀ ਰਹੇ ਹੋ ਪਹਿਲਾਂ।
ਦੇਖੋ, ਮੇਰੀ ਗੱਲ ਸੁਣੋ, ਹਰ ਇੱਕ ਅੰਦੋਲਨ ਦਾ ਔਰ ਹਰ ਸਟੇਟ ਦਾ ਆਪਣਾ ਇੱਕ ਰਹਿੰਦਾ। ਕਾਨੂੰਨ ਵਿਵਸਥਾ ਬਣ ਕੇ ਔਰ ਸਭ ਅੱਛੇ ਤਰੀਕੇ ਨਾਲ ਅਮਨ ਸ਼ਾਂਤੀ ਦੇ ਨਾਲ ਅੰਦੋਲਨ ਹੋਏ, ਉਹਦਾ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ।
ਤੁਸੀਂ ਹਾਈ ਕਮਾਨ ਨਾਲ ਕੋਈ ਗੱਲਬਾਤ ਕਰੋਗੇ ਕਿ ਪੰਜਾਬ ਦੇ ਵਿੱਚ ਭਾਜਪਾ ਕਾਡਰ ਨੂੰ ਜਿਹੜਾ ਹੈਗਾ ਦਿੱਕਤ ਆ ਸਕਦੀ ਹੈਗੀ ਹੈ ਇਸ ਚੀਜ਼ ਨੂੰ ਲੈ ਕੇ?
ਦੇਖੋ, ਕਿਸੇ ਨੂੰ ਵੀ ਦਿੱਕਤ ਨਹੀਂ ਆਉਣੀ ਚਾਹੀਦੀ, ਪੰਜਾਬ ਨੂੰ ਦਿੱਕਤ ਨਾ ਆਏ, ਕਿਉਂਕਿ ਇਹਦੀ ਆੜ ਦੇ ਅੰਦਰ ਬਹੁਤ ਸਾਰੇ ਲੋਕ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦੇ ਨੇ ਔਰ ਉਹ ਪੂਰੀ ਤਰ੍ਹਾਂ ਸਿਆਸਤ ਹੋ ਰਹੀ ਹੈ ਔਰ ਉਹ ਲੋਕ ਕਰ ਰਹੇ ਨੇ ਜਿਹੜੇ ਆਪੇ ਕਿਸਾਨ ਦੇ ਹਿਤੈਸ਼ੀ ਨਹੀਂ, ਕਿਸਾਨ ਵਿਰੋਧੀ ਨੇ।
ਸਿਆਸਤ ਹੋ ਰਹੀ ਹੈ ਮਤਲਬ। ਜੀ, ਤਾਂ ਇਹ ਸਨ ਭਾਜਪਾ ਦੇ ਆਗੂ ਅਸ਼ਵਨੀ ਸ਼ਰਮਾ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਕਿਸਾਨਾਂ ਦਾ ਮੋਰਚਾ ਹੈਗਾ, ਇੱਕ ਵਾਰ ਫੇਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਸ ਦੇ ਉੱਪਰ ਸਿਰਫ ਔਰ ਸਿਰਫ ਸਿਆਸਤ ਹੋ ਰਹੀ ਹੈ। ਹਾਲਾਂਕਿ ਕੇਂਦਰ ਦੇ ਵਿੱਚ ਜੋ ਭਾਜਪਾ ਸਰਕਾਰ ਹੈ, ਉਹ ਲਗਾਤਾਰ ਕਿਸਾਨਾਂ ਦੇ ਹੱਕਾਂ ਦੀ ਹੀ ਗੱਲ ਕਰਦੀ ਹੈ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।